ਬਿਲਕੁਲ, ਮੇਰਾ ਦੇਖੋ ਕਰੈਕਟਰ ਫਸਟ ਵਾਲੇ ਨਾਲ ਮਿਲਦਾ ਜੁਲਦਾ ਹੀ ਹੈ, ਨੈਗੇਟਿਵ ਨਨਾਣ ਦਾ ਹੈ। ਤੇ ਆਊਟਫਿਟ ਸਾਡੇ ਥੋੜੇ ਇਸ ਵਾਰੀ ਡਿਫਰੈਂਟ ਹੈ ਕਿਉਂਕਿ ਉਹ ਅਤਰੰਗੀ ਜੀ ਦਿਖਾਈ ਗਈ ਹੈ ਜਿਹਨੂੰ ਬਾਹਰ ਜਾਣ ਦਾ ਚਾਅ ਹੈ। ਮੇਰਾ ਕਰੈਕਟਰ ਜਿਹੜਾ ਹੈ ਰੀਅਲ ਲਾਈਫ ਦੇ ਵਿੱਚ ਬਿਲਕੁਲ ਆਪੋਜ਼ਿਟ ਹੈ ਇਹ ਚੀਜ਼ ਹੈ ਨਾ, ਕਿਉਂਕਿ ਮੇਰੀ ਮੇਰੀ ਨਨਾਣ ਨਾਲ ਵੀ ਬਹੁਤ ਬਣਦੀ ਹੈ, ਮੇਰੀ ਭਾਬੀ ਨਾਲ ਵੀ ਬਹੁਤ ਬਣਦੀ ਹੈ ਤੇ ਮੇਰੇ ਮਦਰ ਇਨ ਲਾਅ ਨਾਲ ਵੀ ਬਹੁਤ ਜ਼ਿਆਦਾ ਮਿਲਦੀ ਹੈ। ਦਾ ਨਾ ਮੈਨੂੰ ਲੱਗਦਾ ਕਿ ਇੱਕ ਫਿਲਮ ਦੇ ਉੱਪਰ ਬਹੁਤ ਵੱਡੀ ਇਨਵੈਸਟਮੈਂਟ ਹੁੰਦੀ ਹੈ, ਪ੍ਰੋਡਿਊਸਰ ਦਾ ਪੈਸਾ ਲੱਗਿਆ ਹੁੰਦਾ, ਡਾਇਰੈਕਟਰ ਦੀ ਮਿਹਨਤ ਹੁੰਦੀ ਹੈ, ਕਾਸਟ ਦੀ ਮਿਹਨਤ ਹੁੰਦੀ ਹੈ। ਮੈਨੂੰ ਲੱਗਦਾ ਹੁੰਦਾ ਹਰ ਫਿਲਮ ਚੱਲਣੀ ਚਾਹੀਦੀ ਆ। ਪਹਿਲਾਂ ਇਹ ਲੱਗ ਰਿਹਾ ਸੀ ਕਿ ਬੰਬੇ ਜਾਊਂਗੀ ਕਿਹਨੇ ਪਹਿਚਾਨਣਾ, ਕਿਉਂਕਿ ਇੱਥੇ ਤਾਂ ਚਲੋ ਹੈਗਾ, ਬਟ ਉੱਥੇ ਮੇਰੇ ਲਈ ਸ਼ੌਕਿੰਗ ਵਾਲੀ ਗੱਲ ਸੀ ਕਿ ਮੀਡੀਆ ਨੂੰ ਸਾਰਿਆਂ ਨੂੰ ਮੇਰਾ ਨਾਮ ਪਤਾ ਸੀ। ਮੈਨੂੰ ਦਲਜੀਤ ਜੀ ਨੇ ਕਿਹਾ ਕਿ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਤੇ ਪ੍ਰੀਤੀ ਨੇ ਮੇਰੀ ਬਹੁਤ ਤਾਰੀਫ ਕੀਤੀ ਤੁਸੀਂ।
Nisha Bano ਜੀ ਸਾਡੇ ਨਾਲ ਮੌਜੂਦ ਨੇ। ਅ, ਨਿਸ਼ਾ, ਬਹੁਤ ਸੋਹਣੀ ਫਿਲਮ ਅਸੀਂ ਵੇਖੀ ਐਂਡ ਤੁਹਾਡਾ ਕਰੈਕਟਰ ਬਹੁਤ ਪਸੰਦ ਕੀਤਾ, ਖਾਸ ਕਰਕੇ ਤੁਹਾਡੇ ਆਊਟਫਿਟ ਬਹੁਤ ਸੋਹਣੇ ਆ ਉਹਦੇ ਵਿੱਚ। ਸੋ ਅ, ਜਦੋਂ ਸਾਰੇ ਲੋਕਾਂ ਨਾਲ ਬੈਠ ਕੇ ਇੱਥੇ ਵੇਖ ਰਹੇ ਸੀਗੇ, ਕਿੱਦਾਂ ਦੇ ਰਿਐਕਸ਼ਨ ਨੋਟ ਕਰ ਰਹੇ ਸੀ ਲੋਕੀ?
ਨਹੀਂ, ਬਿਲਕੁਲ, ਮੇਰਾ ਦੇਖੋ ਕਰੈਕਟਰ ਫਸਟ ਵਾਲੇ ਨਾਲ ਮਿਲਦਾ ਜੁਲਦਾ ਹੀ ਹੈ, ਨੈਗੇਟਿਵ ਨਨਾਣ ਦਾ ਹੈ। ਤੇ ਆਊਟਫਿਟ ਸਾਡੇ ਥੋੜੇ ਇਸ ਵਾਰੀ ਡਿਫਰੈਂਟ ਹੈ ਕਿਉਂਕਿ ਉਹ ਅਤਰੰਗੀ ਜੀ ਦਿਖਾਈ ਗਈ ਹੈ ਜਿਹਨੂੰ ਬਾਹਰ ਜਾਣ ਦਾ ਚਾਅ ਹੈ। ਉਹ ਸੂਟ ਸਾਟ ਵੀ ਨਹੀਂ ਲਾਈਕ ਕਰਦੀ, ਪਿੰਡ ਵੀ ਨਹੀਂ ਲਾਈਕ ਕਰਦੀ, ਸੋ ਉਹਦਾ ਗੈਟਅਪ ਥੋੜਾ ਉੱਦਾਂ ਰੱਖਿਆ ਗਿਆ ਤੇ ਉਹਦੇ ਤੇ ਵਰਕ ਕੀਤਾ ਗਿਆ ਪ੍ਰੋਪਰ।
ਤੇ ਜਿੱਦਾਂ ਮੈਸੇਜ ਬਹੁਤ ਸੋਹਣਾ ਦਿੱਤਾ ਗਿਆ ਇਸ ਫਿਲਮ ਦੇ ਵਿੱਚ ਕਿ ਹੈ ਨਾ ਕਿ ਸੱਸ ਨੂੰਹ ਦਾ ਜਿਹੜਾ ਇਹ ਪਿਆਰ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਇਹ ਫਿਲਮ ਵੇਖ ਰਹੇ ਸੀਗੇ, ਸਮੀਰ ਤੁਹਾਨੂੰ ਕਹਿ ਰਹੇ ਸੀਗੇ ਕਿ ਹਾਂ ਇਹ ਚੀਜ਼ਾਂ ਜਿਹੜੀਆਂ ਆ ਬਿਲਕੁਲ ਸਹੀ, ਤੁਸੀਂ ਕਰੈਕਟਰ ਜਿਹੜਾ ਹੈ ਆਪਣਾ ਤਾਂ ਨਿਭਾਇਆ ਨਿਭਾਇਆ, ਪਰ ਵਾਕਈ ਇਹ ਚੀਜ਼ਾਂ ਜਿਹੜੀਆਂ ਸਾਡੇ ਸੰਸਾਰ ਦੇ ਵਿੱਚ ਜਾਂ ਸਮਾਜ ਦੇ ਵਿੱਚ ਹੈਗੀਆਂ, ਚੇਂਜ ਹੋਣੀਆਂ ਜ਼ਰੂਰੀ।
ਦੇਖੋ, ਮੇਰਾ ਕਰੈਕਟਰ ਜਿਹੜਾ ਹੈ ਰੀਅਲ ਲਾਈਫ ਦੇ ਵਿੱਚ ਬਿਲਕੁਲ ਆਪੋਜ਼ਿਟ ਹੈ ਇਹ ਚੀਜ਼ ਹੈ ਨਾ, ਕਿਉਂਕਿ ਮੇਰੀ ਮੇਰੀ ਨਨਾਣ ਨਾਲ ਵੀ ਬਹੁਤ ਬਣਦੀ ਹੈ, ਮੇਰੀ ਭਾਬੀ ਨਾਲ ਵੀ ਬਹੁਤ ਬਣਦੀ ਹੈ ਤੇ ਮੇਰੇ ਮਦਰ ਇਨ ਲਾਅ ਨਾਲ ਵੀ ਬਹੁਤ ਜ਼ਿਆਦਾ ਮਿਲਦੀ ਹੈ। ਇਹ ਇੱਕ ਨੈਗੇਟਿਵ ਸ਼ੇਡ ਸੀਗਾ ਜਿਹੜਾ ਡਾਇਰੈਕਟਰ ਨੂੰ ਲੱਗਿਆ ਕਿ ਹਾਂ ਮੈਂ ਤੇ ਨਹੀਂ ਤਾਂ ਮੈਮ ਨੇ ਕਰਨਾ ਹੈ, ਬਟ ਲਾਸਟ ਦੇ ਉੱਪਰ ਉਹ ਵੀ ਸੁਧਰ ਗਈਆਂ। ਸੋ ਸਾਡੇ ਵੱਲੋਂ ਇੱਕ ਮੈਸੇਜ ਹੈ ਸੰਸਾਰ ਨੂੰ ਕਿ ਚਾਹੇ ਜਿੰਨੀ ਮਰਜ਼ੀ ਬੁਰਾਈ ਹੋਵੇ, ਪਰ ਲਾਸਟ ਤੇ ਉਹਨੂੰ ਅਛਾਈ 'ਚ ਢਲਣਾ ਹੀ ਪੈਂਦਾ।
ਸਮੀਰ ਕਿੰਨੇ ਖੁਸ਼ ਹੋਏ ਤੁਹਾਡਾ ਇਹ ਜਿਹੜਾ ਕਰੈਕਟਰ ਵੇਖ ਕੇ ਤੇ ਨਾਲ ਇਹ ਅ, ਕਿੰਨਾ ਕੁ ਐਪਰੀਸ਼ੀਏਟ ਕੀਤਾ ਕਿ ਹਾਂ ਬਹੁਤ ਸੋਹਣੇ ਮੈਸੇਜ ਵਾਲੀ ਜਿਹੜੀ?
ਸਮੀਰ ਆਲਵੇਜ਼ ਸਪੋਰਟ ਕਰਦੇ ਆ ਨਾ, ਜੇ ਉਹਨਾਂ ਨੂੰ ਨਹੀਂ ਚੰਗਾ ਲੱਗਦਾ ਉਹ ਮੈਨੂੰ ਮੂੰਹ ਤੇ ਕਹਿ ਦਿੰਦੇ ਆ ਕਿ ਇਹ ਨਹੀਂ ਚੰਗਾ, ਤੇ ਜੇ ਚੰਗਾ ਹੁੰਦਾ ਤਾਂ ਉਹ ਕਹਿ ਦਿੰਦੇ ਆ। ਤੇ ਹੁਣ ਸਮੀਰ ਦੇ ਰਿਵਿਊ ਮੈਂ ਗੱਡੀ ਦੇ ਵਿੱਚ ਲਵਾਂਗੀ ਕਿਉਂਕਿ ਹੁਣ ਤਾਂ ਮੈਂ ਸਿੱਧਾ ਆਈ ਹਾਂ ਤੇ ਹਲੇ ਮੈਂ ਉਹਨਾਂ ਨੂੰ ਮਿਲੀ ਨਹੀਂ।
ਅੱਛਾ, ਕਿੱਦਾਂ ਦਾ ਫੀਲ ਹੁੰਦਾ ਬੈਕ ਟੂ ਬੈਕ ਜਿਹੜੀ ਹੈ ਤੁਸੀਂ ਫਿਲਮ ਤੁਹਾਡੀ ਆ, ਅ, ਮੈਨੂੰ ਲੱਗਦਾ ਅ, ਇਸ ਤੋਂ ਅਗਲੇ ਹਫਤੇ ਵਿੱਚ ਫਿਰ ਤੁਹਾਡੀ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ, ਕਿੰਨੀ ਖੁਸ਼ੀ ਹੁੰਦੀ ਹੈ ਕਿ ਹਾਂ ਲਗਾਤਾਰ ਜਿਹੜਾ ਹੈ ਕੰਮ ਚੱਲ ਰਿਹਾ ਹੈ, ਫਿਲਮਾਂ ਆ ਰਹੀਆਂ ਹਰ ਮਹੀਨੇ ਦੇ ਵਿੱਚ?
ਦੇਖੋ, ਆਲਵੇਜ਼ ਵਧੀਆ ਲੱਗਦਾ ਨਾ, ਮੈਨੂੰ ਲੱਗਦਾ ਕਿ ਇੱਕ ਫਿਲਮ ਦੇ ਉੱਪਰ ਬਹੁਤ ਵੱਡੀ ਇਨਵੈਸਟਮੈਂਟ ਹੁੰਦੀ ਹੈ, ਪ੍ਰੋਡਿਊਸਰ ਦਾ ਪੈਸਾ ਲੱਗਿਆ ਹੁੰਦਾ, ਡਾਇਰੈਕਟਰ ਦੀ ਮਿਹਨਤ ਹੁੰਦੀ ਹੈ, ਕਾਸਟ ਦੀ ਮਿਹਨਤ ਹੁੰਦੀ ਹੈ। ਮੈਨੂੰ ਲੱਗਦਾ ਹੁੰਦਾ ਹਰ ਫਿਲਮ ਚੱਲਣੀ ਚਾਹੀਦੀ ਆ, ਮਤਲਬ ਲਾਸ ਕਿਸੇ ਨੂੰ ਨਹੀਂ ਹੋਣਾ ਚਾਹੀਦਾ ਕਿਉਂਕਿ ਇੱਕ ਫਿਲਮ ਨਾਲ ਬਹੁਤ ਜਣਿਆਂ ਦੇ ਘਰ ਚੱਲਦੇ ਨੇ, ਤਾਂ ਇਹ ਰੁਜ਼ਗਾਰ ਵਾਲੀ ਚੀਜ਼ ਆ। ਸੋ ਮੈਨੂੰ ਲੱਗਦਾ ਹੁੰਦਾ ਵੀ ਸਾਰਿਆਂ ਦੀ ਹੱਕ ਹਲਾਲ ਦੀ ਕਮਾਈ ਆ ਤੇ ਉਹ ਮੁੜਨੀ ਚਾਹੀਦੀ ਆ।
ਆਖਰੀ ਸਵਾਲ ਇਹ ਹੈ ਕਿ ਚਮਕੀਲਾ ਦੇ ਵਿੱਚ ਤੁਹਾਡਾ ਕੰਮ ਵੇਖਿਆ, ਇੰਡਸਟਰੀ ਵੱਲੋਂ ਕਿੰਨੀ ਐਪਰੀਸੀਏਸ਼ਨ ਮਿਲੀ ਐਂਡ ਕੀ ਬਾਲੀਵੁੱਡ 'ਚ ਹੋਰ ਕੰਮ ਆ ਰਿਹਾ ਤੁਹਾਡਾ?
ਬਾਲੀਵੁੱਡ 'ਚ ਮੇਰੇ ਕੋਲ ਇੱਕ ਦੋ ਮੂਵੀਜ਼ ਆਈਆਂ ਸੀ ਬਟ ਮੈਂ ਨਹੀਂ ਕਰ ਪਾਈ ਉਹ। ਤੇ ਬਿਲਕੁਲ ਇੰਡਸਟਰੀ ਦੇ ਵਿੱਚੋਂ ਕੱਲੇ ਕੱਲੇ ਪਰਸਨ ਦਾ ਮੈਨੂੰ ਕਾਲ ਆਇਆ ਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਤੇ ਉਸ ਤੋਂ ਇਲਾਵਾ ਆਡੀਅੰਸ ਦੇ ਬਹੁਤ ਕਾਲਸ ਆਏ, ਮੈਸੇਜ ਆਏ।
ਤੇ ਮੈਂ ਸ਼ੁਕਰੀਆ ਕਰਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਚਮਕੀਲਾ।
ਤੁਹਾਡੀ ਪ੍ਰਨੀਤੀ ਨਾਲ ਜਿਹੜੀ ਅ, ਇੱਕ ਵੀਡੀਓ ਹੈ ਜੋ ਤੁਸੀਂ ਪ੍ਰੀਮੀਅਰ ਦੌਰਾਨ ਸੀਗੀ, ਉਹ ਬਹੁਤ ਸੋਹਣੀ ਵੀਡੀਓ ਸੀਗੀ। ਉਸ ਤੋਂ ਬਾਅਦ ਕਦੀ ਗੱਲ ਹੋ ਪਾਈ ਜਾਂ ਉਸ ਪ੍ਰੀਮੀਅਰ ਦੌਰਾਨ ਅ, ਕਿੰਨਾ ਕੁ ਵੈਲਕਮਿੰਗ ਲੱਗਿਆ ਤੁਹਾਨੂੰ ਮੁੰਬਈ ਤੁਹਾਨੂੰ?
ਮੈਨੂੰ ਪਹਿਲਾਂ ਇਹ ਲੱਗ ਰਿਹਾ ਸੀ ਕਿ ਬੰਬੇ ਜਾਊਂਗੀ ਕਿਹਨੇ ਪਹਿਚਾਨਣਾ, ਕਿਉਂਕਿ ਇੱਥੇ ਤਾਂ ਚਲੋ ਹੈਗਾ, ਬਟ ਉੱਥੇ ਮੇਰੇ ਲਈ ਸ਼ੌਕਿੰਗ ਵਾਲੀ ਗੱਲ ਸੀ ਕਿ ਮੀਡੀਆ ਨੂੰ ਸਾਰਿਆਂ ਨੂੰ ਮੇਰਾ ਨਾਮ ਪਤਾ ਸੀ। ਈਵਨ ਮੈਨੂੰ ਦਿਲਜੀਤ ਜੀ ਨੇ ਕਿਹਾ ਕਿ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਤੇ ਪ੍ਰੀਤੀ ਨੇ ਮੇਰੀ ਬਹੁਤ ਤਾਰੀਫ ਕੀਤੀ, ਤੁਸੀਂ ਵੀਡੀਓ 'ਚ ਦੇਖਿਆ ਹੋਊਗਾ। ਇਹ ਸਾਰੀਆਂ ਚੀਜ਼ਾਂ ਮੇਰੇ ਲਈ ਵੱਡੀ ਗੱਲ ਆ ਕਿਉਂਕਿ ਉਹ ਬਹੁਤ ਹਾਈ ਲੈਵਲ ਦੇ ਆਰਟਿਸਟ ਨੇ। ਦਿਲਜੀਤ ਜੀ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਕਿੱਥੇ ਕਿੱਥੇ ਪਹੁੰਚ ਗਏ ਉਹ, ਤੇ ਉਹਨਾਂ ਨਾਲ ਕੰਮ ਕਰਨਾ, ਇਮਤਿਆਜ਼ ਸਰ ਨਾਲ ਕੰਮ ਕਰਨਾ ਮੇਰੇ ਲਈ ਵੱਡੀ ਗੱਲ ਹੈ ਤੇ ਉਹਨਾਂ ਦੇ ਮੂੰਹੋਂ ਮੇਰੀ ਤਾਰੀਫ ਸੁਣਨਾ ਉਸ ਤੋਂ ਵੀ ਵੱਡੀ ਗੱਲ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।